ਤੁਹਾਡੇ ਕੰਪਿਊਟਰਾਂ ਤੇ ਪੋਰਨ ਫਿਲਮਾਂ ਵੇਖੀਆਂ ਤੇ ਸਰਚ ਕੀਤੀਆਂ ਜਾਂਦੀਆਂ ਹਨ ਤੇ ਇਹ ਇੱਕ ਬਹੁਤ ਵੱਡਾ ਅਪਰਾਧ ਹੈ। ਇਸ ਲਈ ਤੁਹਾਡੇ ਖਿਲਾਫ ਦਿੱਲੀ ਦੀ cyber cell ਦੇ ਨਾਲ ਹੋਰ ਸੁਰੱਖਿਆ ਏਜੰਸੀਆਂ ਵੱਲੋਂ ਵੀ ਮਾਮਲੇ ਦਰਜ ਕੀਤੇ ਗਏ ਹਨ। ਇਸ ਤੋਂ ਬਚਣਾ ਹੈ ਤਾਂ ਗੱਲਬਾਤ ਕਰਕੇ ਮਾਮਲਾ ਰਫਾ ਦਫਾ ਕਰੋ। ਫਤਿਹਗੜ੍ਹ ਸਾਹਿਬ ਦੀ ਦੇਸ਼ ਭਗਤ ਯੂਨੀਵਰਸਿਟੀ ਵਿੱਚ ਇਹ ਈਮੇਲ ਆਈ ਤਾਂ ਤੁਰੰਤ ਸਮਝ ਗਏ ਕਿ ਇਹ ਸਾਈਬਰ ਠੱਗਾਂ ਦਾ ਵਿਛਾਇਆ ਜਾਲ ਹੈ ਤੇ ਇਸ ਦੀ ਸੂਚਨਾ ਪੁਲਿਸ ਨੂੰ ਦੇ ਦਿੱਤੀ। ਸ਼ੁਰੂਆਤੀ ਜਾਂਚ ਵਿੱਚ ਇਹ ਮੇਲ ਭੇਜਣ ਵਾਲੇ ਦੀਆਂ ਲੋਕੇਸ਼ਨਾਂ ਬਾਹਰੀ ਮੁਲਕਾਂ ਦੀਆਂ ਹਨ, ਪਰ ਅਜੇ ਬਰੀਕੀ ਨਾਲ ਜਾਂਚ ਜਾਰੀ ਹੈ। ਇਸ ਮਾਮਲੇ ਨੂੰ ਵਿਸਤਾਰ ਨਾਲ ਜਾਣਦੇ ਹਾਂ ਫਤਿਹਗੜ੍ਹ ਸਾਹਿਬ ਦੇ ਡੀਐਸਪੀ ਹਰਤੇਸ਼ ਤੋਂ fatafattv ਲਈ ਬਹਾਦਰ ਸਿੰਘ ਟਿਵਾਣਾ ਦੇ ਨਾਲ।
ਚ ਸਾਨੂੰ ਰਜਿਸਟਰਾਰ ਦੇਸ਼ ਭਗਤ ਯੂਨੀਵਰਸਿਟੀ ਵੱਲੋਂ ਦਰਖਾਸਤ ਪ੍ਰਾਪਤ ਹੋਈ ਜੀ ਐਸਐਸਪੀ ਦਫ਼ਤਰ ਨੂੰ, ਤੇ ਉਹ ਉਹਦੀ ਇਨਵੈਸਟੀਗੇਸ਼ਨ ਕੀਤੀ ਗਈ ਫਿਰ ਡੀਐਸਪੀ ਡੀ ਵੱਲੋਂ ਜੀ। ਤੇ ਉਸ ਤੋਂ ਬਾਅਦ ਇਸ ਦਰਖਾਸਤ 'ਚ ਕੀ ਸੀ ਜੀ, ਦੇਸ਼ ਭਗਤ ਯੂਨੀਵਰਸਿਟੀ ਨੂੰ ਇੱਕ ਮੇਲ ਆਉਂਦੀ ਹੈ। ਉਸ ਮੇਲ 'ਚ ਇੱਕ ਬੰਦਾ ਆਪਣੇ ਆਪ ਨੂੰ ਇੰਪਰਸੋਨੇਟ ਕਰਦਾ ਹੈ police officer, as a cyber police officer ਉਹ ਆਪਣੇ ਆਪ ਨੂੰ ਇੰਪਰਸੋਨੇਟ ਕਰਦਾ ਹੈ ਤੇ ਉਹਦੇ 'ਚ ਕਲੇਮ ਕਰਦਾ ਹੈ ਕਿ ਤੁਹਾਡੀ ਆਈਪੀ ਤੋਂ, ਦੇਸ਼ ਭਗਤ ਯੂਨੀਵਰਸਿਟੀ ਦੀ ਆਈਪੀ ਤੋਂ ਕੋਈ ਸੈਕਸ਼ੂਅਲ ਕੰਟੈਂਟ ਤੇ ਚਾਈਲਡ ਰਿਲੇਟਡ ਕੰਟੈਂਟ ਉੱਥੇ ਫਲੈਸ਼ ਹੋ ਰਿਹਾ ਹੈ। ਤੇ ਉਸ ਤੋਂ ਬਾਅਦ ਉਹਨਾਂ ਨੂੰ ਥ੍ਰੈਟਨ, ਮਤਲਬ ਥ੍ਰੈਟਨ ਕਰਦਾ ਹੈ ਤੇ ਇੱਕ ਤਰ੍ਹਾਂ ਤੋਂ ਐਕਸਟੋਰਸ਼ਨ ਕਰਦਾ ਹੈ। ਤੇ ਆਹ ਬੇਸਿਕ ਦਰਖਾਸਤ ਸੀ ਤੇ ਇਸ ਦਰਖਾਸਤ 'ਚ ਉਹ ਜੋ ਕੰਟੈਂਟ ਸੀ ਉਹਦੇ, ਜੋ ਮੇਲ ਸੀ ਉਹਦੇ 'ਚ ਉਹ ਆਪਣੇ ਆਪ ਨੂੰ ਮਲਟੀਪਲ ਆਰਗੇਨਾਈਜੇਸ਼ਨਸ ਨਾਲ ਲਿੰਕ ਕਰਦਾ, ਜਿਵੇਂ ਸੀਬੀਆਈ ਨਾਲ, ਆਈਬੀ ਨਾਲ ਤੇ ਬੀਪੀਆਰਡੀ ਨਾਲ। ਤੇ ਉਸ ਤੋਂ ਬਾਅਦ ਇਹਦੀ ਤਫਤੀਸ਼ ਕੀਤੀ ਗਈ ਤੇ ਤਫਤੀਸ਼ ਤੋਂ ਬਾਅਦ ਪਰਚਾ ਰਿਕਮੈਂਡ ਹੋਇਆ ਜੀ। ਤੇ ਇਹਦੇ 'ਚ F I R number two ਦੋ ਹਜ਼ਾਰ ਪੱਚੀ ਸੀ ਸਾਈਬਰ ਪੁਲਿਸ ਸਟੇਸ਼ਨ ਫਤਿਹਗੜ੍ਹ ਸਾਹਿਬ 'ਚ ਇਹਦੇ 'ਚ ਰਜਿਸਟਰ ਕੀਤੀ ਗਈ ਜੀ। ਤੇ ਇਹਦੇ 'ਚ ਜੋ ਆਪਣੇ ਸੈਕਸ਼ਨ ਲੱਗੇ ਨੇ, ਸੈਕਸ਼ਨ ਲੱਗੇ ਨੇ ਤਿੰਨ ਸੌ ਉੱਨੀ ਸੈਕਸ਼ਨ ਦੋ, ਤਿੰਨ ਸੌ ਅਠਾਰਾਂ ਸਬਸੈਕਸ਼ਨ ਚਾਰ, ਤਿੰਨ ਸੌ ਛੱਤੀ ਸਬਸੈਕਸ਼ਨ ਦੋ, ਤਿੰਨ ਸੌ ਛੱਤੀ ਸਬਸੈਕਸ਼ਨ ਤਿੰਨ, ਤਿੰਨ ਸੌ ਸੈਂਤੀ, ਤਿੰਨ ਸੌ ਅਠੱਤੀ ਤੇ ਤਿੰਨ ਸੌ ਅੱਠ ਸਬਸੈਕਸ਼ਨ ਦੋ ਤੇ ਦੋ ਸੌ ਚਾਰ। ਤੇ IT act ਦਾ ਇਹਦੇ 'ਚ ਛਿਆਸਠ ਸੀ ਤੇ ਛਿਆਸਠ ਡੀ ਲੱਗਿਆ, ਜਿਹਦੇ 'ਚ ਇੰਪਰਸੋਨੇਸ਼ਨ ਤੇ ਆਇਡੈਂਟੀਟੀ ਦਾ ਹੁੰਦਾ ਹੈ।
ਕੋਈ ਗ੍ਰਿਫਤਾਰੀ ਵੀ ਹੈਗੀ ਇਹਦੇ ਵਿੱਚ?
ਹਾਂਜੀ।
ਗ੍ਰਿਫਤਾਰੀ ਹੋਈ ਹੈ ਕੋਈ ਇਹਦੇ ਤੱਕ?
ਨਹੀਂ, ਇਹਦੇ 'ਚ ਇਹਦੀ ਨਾਮਾਲੂਮ ਵਿਅਕਤੀਆਂ ਦੇ ਅਗੇਂਸਟ ਆ ਹੋਇਆ ਜੀ ਤੇ ਇਹਦੀ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ। ਆਈਪੀਡੀਆਰ ਕੱਢੇ ਗਏ ਨੇ, ਹੱਲੇ ਉਹ ਆਊਟਸਾਈਡ ਕੰਟਰੀ ਦੇ ਆ ਰਹੇ ਨੇ ਤੇ ਉਹ ਡੂੰਘਾਈ ਨਾਲ ਜਾ ਕੇ ਅਸੀਂ ਇਹਦਾ ਪਤਾ ਕਰ ਸਕਦੇ ਹਾਂ ਕਿ ਇਹ ਕਿਵੇਂ ਆ। ਮੈਂ ਥੋੜਾ ਇਹਦੇ 'ਚ ਹੋਰ ਜੇ ਆਪਾਂ ਤਫਤੀਸ਼ 'ਚ ਪਈ ਤਾਂ ਅਸੀਂ ਦੇਖਿਆ ਕਿ ਪਹਿਲਾਂ ਵੀ ਵੱਖ-ਵੱਖ ਜਗ੍ਹਾ, ਇੰਡੀਆ ਦੇ ਹੋਰ ਜਗ੍ਹਾ 'ਚ ਵੀ ਹੋਰ ਆਰਗੇਨਾਈਜੇਸ਼ਨਸ ਨੂੰ ਵੀ ਇਸ ਤਰ੍ਹਾਂ ਦੀ ਸੇਮ ਆਇਡੈਂਟੀਟੀ ਦੀ ਇੰਪਰਸੋਨੇਸ਼ਨ ਦੀ ਮੇਲ ਗਈਆਂ ਹੋਈਆਂ ਨੇ ਇਸੇ ਨਾਮ ਤੋਂ।
ਤੇ ਸਰ, ਕੋਈ ਵੱਡੇ ਅਧਿਕਾਰੀ ਦਾ ਨਾਮ ਵੀ ਵਿੱਚ ਆਉਂਦਾ, ਜਿਵੇਂ ਕੋਈ ਆਪਣੇ ਪੁਲਿਸ ਫਤਿਹਗੜ੍ਹ ਸਾਹਿਬ ਦੇ ਕੋਈ, ਉਹਦੇ ਨਾਂ ਤੇ ਵੀ ਥ੍ਰੈਟ ਕੀਤਾ ਜਾ ਰਿਹਾ ਸੀ?
ਨਹੀਂ ਜੀ, ਨਹੀਂ, ਇਹਦੇ 'ਚ ਜਨਰਲੀ ਦਿੱਲੀ ਦੀ ਏਜੰਸੀਜ਼, ਸੈਂਟਰਲ ਏਜੰਸੀਜ਼ ਦੇ ਨਾਮ ਤੋਂ ਆਪਣੇ ਆਪ ਨੂੰ ਕਲੇਮ ਕਰਦੇ ਨੇ ਕਿ ਅਸੀਂ ਸੈਂਟਰਲ cyber cell ਦੇ ਥਰੂ ਆ ਉਹ ਉਹਨਾਂ ਦੇ ਅਸੀਂ ਅਫਸਰ ਹਾਂ ਤੇ ਅਸੀਂ ਆਇਡੈਂਟੀਫਾਈ ਕੀਤਾ।
ਸਰ, ਇੱਕ ਵਾਰੀ ਮੇਲ ਆਈ ਹੈ ਤੇ ਦੁਬਾਰਾ ਦੁਬਾਰਾ ਵੀ ਕੋਸ਼ਿਸ਼ ਕੀਤੀ ਗਈ ਹੈ?
ਨਹੀਂ ਨਹੀਂ ਇੱਕ ਵਾਰ ਮਿਲਾ ਜੀ।
ਦੁਬਾਰਾ ਕੋਈ ਸੰਪਰਕ ਕਿੱਥੇ?
ਦੁਬਾਰਾ ਉਸ 'ਚ ਉਸ ਫਿਰ ਉਸੇ ਮੇਲ ਨੂੰ ਅਸੀਂ ਡੂੰਘਾਈ ਚ ਉਹ ਕਰ ਰਹੇ ਹਾਂ ਜੀ ਤਫਤੀਸ਼ ਉਹਦੀ।
ਫਰਦਰ ਇਨਵੈਸਟੀਗੇਸ਼ਨ ਕੀ ਕਹਿੰਦੀ ਹੈ? ਹੁਣ ਇਸ ਵੇਲੇ ਕੀ ਸਟੇਟਸ ਹੈ?
ਹੱਲੇ ਇਹਦਾ ਅਸੀਂ ਬੇਸਿਕਲੀ ਆ ਟੈਕਨੀਕਲ ਇਨਵੈਸਟੀਗੇਸ਼ਨ ਹੈ ਜੀ ਪ੍ਰੋਪਰਲੀ, ਤਾਂ ਇਹਦੇ ਚ ਆਈਪੀਡੀਆਰ ਐਨਾਲਿਸਿਸ ਦੇਖਿਆ ਜਾਊਗਾ ਤੇ ਹੱਲੇ ਆਪਾਂ ਲੈ ਲਿਆ ਉਹ ਆਈਪੀਡੀਆਰ, ਉਹਦੇ 'ਚ ਜੋ ਲੋਕੇਸ਼ਨ ਸਾਰੀ ਨੇ, ਆਈਪੀ ਆ ਰਹੇ ਨੇ, ਉਹ ਆਈਵਰੀ ਕੋਸਟ ਕੰਟਰੀ ਜਿਵੇਂ ਬਾਹਰ ਦੀ ਆ ਰਹੀ ਹੈ। ਤੇ ਹਾਂਜੀ ਹਾਂਜੀ ਲੋਕੇਸ਼ਨ
ਕੋਈ ਖਾਸ ਮੁਲਕ?
ਹਾਂਜੀ, ਆਈਵਰੀ ਕੋਸਟ ਕੰਟਰੀ, ਉਹੀ ਮੈਂ ਦੱਸਿਆ ਆਪ ਨੂੰ, ਉਧਰ ਅਫਰੀਕਨ ਉਧਰ ਦੋ ਤਿੰਨ ਜਗ੍ਹਾ ਦੀ ਆਪਣੇ ਕੋਲ ਆਈ ਹੈ ਲੋਕੇਸ਼ਨ ਤੇ ਹਲੇ ਹੋਰ ਡੂੰਘਾਈ 'ਚ ਜਾ ਕੇ ਸਾਨੂੰ ਪਤਾ ਲੱਗਣਾ ਹੈ ਅੱਗੇ ਇਹਦੇ 'ਚ ਕੀ ਨਿਕਲਦਾ ਹੈ।
ਠੀਕ।
ਠੀਕ ਹੈ ਜੀ।